ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਆਪਣੇ ਲਗਭਗ 13 ਮਹੀਨਿਆਂ ਤੋਂ ਉੱਪਰ ਖਨੌਰੀ, ਰਤਨਪੁਰਾ ਤੇ ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਸੀ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਹਰ ਵਰਗ ਦੇ ਲੋਕਾਂ ਦੀਆਂ ਹੱਕੀ ਮੰਗਾਂ ਲਈ। ਸੋ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕਿ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਨਾਲ ਮਿਲ ਕੇ ਆਪਣਾ ਮੋਰਚਾ ਤਹਿਸ ਨਹਿਸ ਕੀਤਾ ਤੇ ਭੇਲਛੇ ਦੇ ਵਿੱਚ ਲੈ ਕੇ ਮੀਟਿੰਗ ਦੇ ਕੇ ਸਾਡੇ ਦੋਨੇ ਫੋਰਮਾਂ ਦੇ ਆਗੂ ਸਾਹਿਬਾਨਾਂ ਨੂੰ ਗ੍ਰਿਫਤਾਰ ਕੀਤਾ। ਸੋ ਦੋਸਤੋ, ਅਸੀਂ ਬੇਨਤੀ ਕਰਦੇ ਹਾਂ ਇਸ ਵੀਡੀਓ ਰਾਹੀਂ ਬਈ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਉਣ ਵਾਲੇ ਪ੍ਰੋਗਰਾਮ ਆ, ਆਪਾਂ ਦਈਏ। ਜਿਵੇਂ ਕਿ ਆਪਾਂ ਪਹਿਲਾਂ ਫੈਸਲਾ ਕੀਤਾ ਸੀ ਵੀ ਜਿਹੜਾ ਕਿ 23 ਤਰੀਕ ਨੂੰ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈਗਾ, ਉਹਦੇ ਵਿੱਚ ਸਕੂਲਾਂ ਤੋਂ ਬੱਚੇ ਆਪਾਂ ਖਨੌਰੀ ਬਾਰਡਰ ਤੇ ਲੈ ਕੇ ਜਾਣੇ ਸੀਗੇ। ਸੋ ਦੋਸਤੋ, ਉਦੋਂ ਪਹਿਲਾਂ ਸਰਕਾਰ ਨੇ ਘਿਨਾਉਣੀ ਹਰਕਤ ਕਰਕੇ ਆਪਣਾ ਮੋਰਚਾ ਤਹਿਸ ਨਹਿਸ ਕਰਤਾ। ਜੇ ਗੱਲ ਕਰੀਏ ਜਿਹੜੀ ਕਿ ਅੱਜ ਤਰੀਕ 26 ਤਰੀਕ ਆ, 26 ਤਰੀਕ ਨੂੰ ਜਿਹੜੇ ਕਿ ਸਿੱਧੂਪੁਰ ਜਥੇਬੰਦੀ ਦੇ ਜਿਹੜੇ ਨਾਂ ਤੋਂ ਜਾਣੇ ਜਾਂਦੇ ਆ ਸਾਡੇ ਸਵਰਗੀ ਸ਼ਹੀਦ ਪਿਸ਼ੌਰਾ ਸਿੰਘ ਜੀ ਸਿੱਧੂਪੁਰ। ਸੋ ਭਰਾਵੋ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਬਈ ਅੱਜ ਦੇ ਦਿਨ ਆਪੋ ਆਪਣੇ ਕੋਠਿਆਂ ਤੇ ਝੰਡੇ ਲਾ ਕੇ, ਸੋ ਭਰਾਵੋ, ਆਪਾਂ ਸਰਧਾ ਦੇ ਫੁੱਲ ਭੇਟ ਕਰੀਏ। ਸੋ ਦੋਸਤੋ, ਜਿਹੜੀ ਕਿ ਉਹਨਾਂ ਨੇ ਲੜਾਈ ਵਿੱਢੀ ਸੀ, ਬਹੁਤ ਵੱਡੀ ਲੜਾਈ ਸੀਗੀ। ਜਿਵੇਂ ਕਿ ਹੁਣ ਅੱਜ ਵੀ ਆਪਣੇ ਪ੍ਰਧਾਨ ਜੀ ਮਰਨ ਵਰਤ ਤੇ ਬੈਠੇ ਆ ਤੇ ਪਟਿਆਲੇ ਦੇ ਵਿੱਚ ਉਹਨਾਂ ਨੇ ਪਾਣੀ ਵੀ ਪੀਣਾ ਬੰਦ ਕੀਤਾ। ਸੋ ਭਰਾਵੋ, ਆਪਾਂ ਘਰਾਂ ਚੋਂ ਬਾਹਰ ਨਿਕਲੀਏ, ਆਪਾਂ ਆਪਣੀਆਂ ਫਸਲਾਂ ਨੂੰ, ਜ਼ਮੀਨਾਂ ਨੂੰ ਤੇ ਨਸਲਾਂ ਨੂੰ ਆਪਾਂ ਬਚਾਉਣਾ। ਜੇ ਅੱਜ ਤੱਕ ਆਪਾਂ ਘਰਾਂ ਚੋਂ ਬਾਹਰ ਨਹੀਂ ਨਿਕਲਾਂਗੇ, ਸੋ ਦੋਸਤੋ, ਉਸ ਤੋਂ ਬਿਹਤਰ ਫਿਰ ਆਪਾਂ ਨੂੰ ਬਾਅਦ 'ਚ ਪਛਤਾਉਣਾ ਪਊਗਾ। ਆਉਣ ਵਾਲੀਆਂ ਪੀੜ੍ਹੀਆਂ ਪੁੱਛਣਗੀਆਂ ਬਈ ਤੁਸੀਂ ਘਰਾਂ 'ਚ ਬੈਠੇ ਕੀ ਕਰਦੇ ਸੀਗੇ। ਸੋ ਦੋਸਤੋ, ਅਸੀਂ ਬੇਨਤੀ ਕਰਦੇ ਹਾਂ, ਫਿਰ ਆਪਾਂ ਤੋਂ ਜਵਾਬ ਨਹੀਂ ਦਿੱਤਾ ਜਾਣਾ। ਜਿਹੜੇ ਤੁਸੀਂ ਜੁਝਾਰੂ ਯੋਧੇ ਮੋਰਚਿਆਂ ਦੇ ਵਿੱਚ ਜਾਂਦੇ ਹੋ, ਹਰ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਂਦੇ ਹੋ, ਸੋ ਭਰਾਵੋ, ਆਪਾਂ ਇਹ ਤਾਂ ਕਹਿ ਸਕਦੇ ਹਾਂ ਬਈ ਅਸੀਂ ਤੁਰੇ ਸੀ, ਸਾਡਾ ਨਾਲ ਦਿਆਂ ਨੇ ਸਾਥ ਨਹੀਂ ਦਿੱਤਾ। ਸੋ ਦੋਸਤੋ, ਬੇਨਤੀ ਆ ਬਈ ਆਪੋ ਆਪਣੇ ਕੋਠਿਆਂ ਦੇ ਝੰਡੇ ਲਾ ਕੇ ਜਿਹੜੇ ਆਪਣੇ ਸਵਰਗੀਆ ਪਿਸ਼ੌਰਾ ਸਿੰਘ ਸਿੱਧੂਪੁਰ ਜੀ, ਜਿਹੜੇ ਸਾਡੇ ਮਹਾਨ ਆਗੂ ਸੀਗੇ ਜਥੇਬੰਦੀ ਦੇ, ਜਥੇਬੰਦੀ ਖੜ੍ਹੀ ਕੀਤੀ ਸੀ, ਸੋ ਭਰਾਵੋ, ਉਹਨਾਂ ਨੂੰ ਸਮਰਪਿਤ ਅੱਜ ਅਸੀਂ ਆਪਣੇ ਕੋਠੇ ਤੇ ਝੰਡਾ ਲਾ ਕੇ, ਸੋ ਭਰਾਵੋ, ਸਰਧਾ ਦੇ ਫੁੱਲ ਭੇਟ ਕਰਦੇ ਹਾਂ। ਸਾਰੇ ਭਰਾਵਾਂ ਨੂੰ ਬੇਨਤੀ ਆ, ਪੂਰੇ ਪੰਜਾਬ ਦੇ ਵਿੱਚ ਜਥੇਬੰਦੀ ਸਿੱਧੂਪੁਰ ਦੇ ਜਿੰਨੇ ਵੀ ਵਰਕਰ ਆ, ਸੋ ਭਰਾਵੋ, ਸਾਰਿਆਂ ਨੂੰ ਬੇਨਤੀ ਆ, ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਵੱਧ ਚੜ੍ਹ ਕੇ ਆਪਾਂ ਹਿੱਸਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।